ਜੀ ਕਿਤੇ ਉਹਨਾਂ ਨੂੰ ਰੰਗ ਰੋਗਨ ਕਰਕੇ। ਇਹ ਇਹ ਟੈਂਪਰੇਰੀ ਕੰਮ ਨਹੀਂਗਾ ਸਾਡੇ ਕੋਲ। ਅਸੀਂ ਨਵੀਆਂ ਚੀਜ਼ਾਂ ਜਿਹੜੀਆਂ ਉਹ ਪੰਜਾਬ ਲਈ ਲੈ ਕੇ ਆ ਰਹੇ ਹਾਂ ਤੇ ਦੁਬਾਰਾ ਪੰਜਾਬ ਨੂੰ ਰੰਗਲਾ ਗਿੱਧੇ ਦਾ ਪੰਜਾਬ, ਭੰਗੜਿਆਂ ਦਾ ਪੰਜਾਬ ਐਂ ਬਣੂਗਾ। ਜਦੋਂ ਨੌਜਵਾਨਾਂ ਦੀਆਂ ਜੇਬਾਂ 'ਚ ਪੈਸਾ ਜਾਊਗਾ ਤਾਂ ਉਰੇ ਗੈਂਗਸਟਰਵਾਦ ਖਤਮ ਹੋਊਗਾ, ਤਾਂ ਉਰੇ ਨਸ਼ਾ ਖਤਮ ਹੋਊਗਾ, ਗੱਲਾਂ ਨਾਲ ਨਹੀਂ ਖਤਮ ਹੋਣਾ। ਇਹ 'ਚ ਜਦੋਂ ਇਹ ਇਹ ਚੀਜ਼ਾਂ ਹੋਣਗੀਆਂ, ਪੈਸਾ ਆਊ, ਖੁਸ਼ਹਾਲੀ ਹੋਊ, ਪੈਸੇ ਦੀ ਰੋਟੇਸ਼ਨ ਹੋਊਗੀ ਤੇ ਸਾਡਾ ਜਿਹੜਾ ਕੰਮ ਤਕਰੀਬਨ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਹਜ਼ਾਰ ਕਰੋੜ ਤੋਂ ਉੱਤੇ ਦੇ ਕੰਮ ਨੇ ਜਿਹੜੇ ਉਹ ਰੇਲਵੇ ਦੇ ਚੱਲ ਰਹੇ ਆ, ਆਲਰੇਡੀ ਚੱਲ ਰਹੇ ਆ। ਗਿਆਰਾਂ ਸੌ ਕਰੋੜ ਦੇ ਸਟੇਸ਼ਨ ਬਣ ਰਹੇ ਆ। ਬਾਕੀ ਨੰਗਲ ਤੋਂ ਜਿਹੜੀ ਤੁਸੀਂ ਲਾਈਨ ਜਾ ਕੇ ਦੇਖਿਓ ਕਿੰਨੀ ਦੋ ਹਜ਼ਾਰ ਕਰੋੜ ਦੀ ਉਹ ਕੱਲੀ ਬਣ ਰਹੀ ਆ, ਰੁਪਲੀ ਨੂੰ ਜਿਹੜੀ ਅੱਗੇ ਜਾ ਰਹੀ ਆ। ਤੇ ਆਹ ਪੈਸੇ ਸਾਰੇ ਹੀ ਇਹ ਪੰਜਾਬੀ ਠੇਕੇਦਾਰ ਹੋਣਗੇ ਇਹ 'ਚ, ਪੰਜਾਬੀ ਟੈਂਡਰ ਲੈਣਗੇ ਇਹ 'ਚ, ਪੰਜਾਬੀ ਕੰਮ ਕਰਨਗੇ ਇਹ 'ਚ। ਇਹ ਗੱਲ ਹੁੰਦੀ ਹੈ ਪੰਜਾਬ ਦੀ। ਧੰਨਵਾਦ।
ਬਹੁਤ ਬਹੁਤ, ਇੱਕ ਇੱਕ ਮਿੰਟ ਕੈਲਾਸ਼, ਬਹੁਤ ਬਹੁਤ ਧੰਨਵਾਦ ਮਾਨਨੀ ਮੰਤਰੀ ਜੀ ਦਾ।
ਹਾਂ ਹਾਂ ਚੱਲੂ।
ਹੁਣ I will open the floor for question answer. Kailash ਕਰੇ ਇੱਕ ਇੱਕ ਕਰਕੇ ਪਲੀਜ਼।
ਬਿੱਟੂ ਜੀ, ਮੇਰੇ ਜੀ ਜੀ ਮੇਰੇ ਦੋ ਸਵਾਲ ਹੈ ਸਰ।
ਆਹ ਕਰਾ ਦਿਓ ਜੀ ਫਿਰ।
ਇੱਕ ਤਾਂ ਸਰ, ਤੁਹਾਡਾ ਦਰਦ ਝਲਕ ਰਿਹਾ ਕਿ ਇੱਥੇ ਪੰਜਾਬ ਸਰਕਾਰ ਨੇ ਤੁਹਾਨੂੰ ਚੌਦਾਂ ਦਿਨ ਬਾਅਦ ਕੋਈ ਰਿਸਪੌਂਸ ਨਹੀਂ ਦਿੱਤਾ ਇਸ ਪ੍ਰੋਜੈਕਟ ਬਾਰੇ, ਔਰ ਦੂਜਾ ਰਾਜਪੁਰਾ।
ਨਹੀਂ ਨਹੀਂ, ਇੱਕ ਮਾਫੀ ਚਾਹੁੰਦਾ, ਉਹਨੂੰ ਉਹਨੂੰ ਦੇਖ ਲਓ, ਰਾਜਪੁਰੇ ਵਾਲੇ ਨੂੰ ਚਿੱਠੀਆਂ ਲਿਖੀਆਂ ਨੂੰ ਉਹਨੂੰ ਉਦੋਂ ਪਹਿਲਾਂ ਹੋ ਗਏ ਦਿਨ।
ਜੀ ਸਰ, ਮੈਂ ਮੇਰਾ ਸਵਾਲ ਉਹੀ ਹੈ, ਦੂਜਾ ਰਾਜਪੁਰਾ ਵਾਲਾ ਤੁਸੀਂ ਪ੍ਰੋਜੈਕਟ ਉਹ ਕੀਤਾ, ਉਹਦਾ ਵੀ ਸਰ ਜਿਹੜਾ ਕਹਿ ਦਿਓ ਕਿ ਉਹਦੇ ਕੀ ਸਟੇਟਸ ਹੈ?
ਦੇਖੋ, ਉਹ ਕਰੇ ਨੂੰ ਵੀ ਤੇਈ ਸਤੰਬਰ ਨੂੰ ਕੀਤਾ ਹੋਇਆ ਅਨਾਉਂਸ ਮੇਰਾ, ਉਹ ਤਾਂ ਅਸੀਂ ਦਿੱਲੀ ਕੀਤਾ ਸੀ, ਤੇਈ ਸਤੰਬਰ ਨੂੰ ਕੀਤਾ। ਉਹਦੇ ਵਿੱਚ ਵੀ ਅਸੀਂ ਕਿਹਾ ਵੀ ਉਹ ਹਜੇ ਤਾਂ ਪੰਜ ਸੌ ਤੋਂ ਥੱਲੇ ਆ, ਜਦੋਂ ਕੰਮ ਸ਼ੁਰੂ ਹੋ ਜਾਣਾ ਉਹ ਵੀ ਪੰਜ ਸੱਤ ਸੌ ਕਰੋੜ ਤੇ ਜਾਊਗਾ। ਮੈਂ ਤੁਹਾਨੂੰ ਇਹ ਗੱਲ ਜ਼ਿੰਮੇਵਾਰੀ ਨਾਲ ਕਹਿ ਦਿੰਦਾ ਵੀ ਉਹਦੇ ਨਾਲ ਪੰਜ ਸੱਤ ਸੌ ਕਰੋੜ ਤੋਂ ਉੱਤੇ ਜਾਊਗਾ ਪ੍ਰੋਜੈਕਟ ਜਦੋਂ ਮਿਲਣਾ ਹੈ, ਪਰ ਹਜੇ ਤੱਕ ਉਹਨਾਂ ਦੀ ਕੋਈ ਚਿੱਠੀ ਨਹੀਂ ਆਈ। ਮੈਂ ਕਹਿੰਦਾ ਵੀ ਇਹ ਮੌਕਾ ਹੈ, ਮੈਂ ਆਪ ਤੁਹਾਡੇ ਮੂਹਰੇ, ਮੈਂ ਚੀਫ ਮਿਨਿਸਟਰ ਸਾਹਿਬ ਦੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਮੈਂ ਸਾਰੀ ਪੰਜਾਬ ਸਰਕਾਰ ਦੇ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਇਹ ਮੇਰਾ ਕੋਈ ਨਿੱਜੀ ਕੰਮ ਨਹੀਂਗਾ, ਇਹ ਪੰਜਾਬ ਦੇ ਲਈ ਕੰਮ ਆ ਬਈ। ਮੈਨੂੰ ਕਹੋਗੇ ਮੈਂ ਨੰਗੇ ਪੈਰ ਜੋੜ ਕੇ ਤੁਹਾਡੇ ਮੂਹਰੇ ਹੱਥ ਜੋੜ ਕੇ ਖੜੇ ਹੋ ਜਾਣਾ, ਇਸ 'ਚ ਕੋਈ ਹੰਕਾਰ ਨਹੀਂ, ਇਹ ਮੌਕਾ ਹੀ ਮਿਲਿਆ ਏ, ਇਹਨੂੰ ਲੈ ਲਈਏ। ਸੈਂਟਰ ਦੀਆਂ ਸਕੀਮਾਂ ਇਸੇ ਹੋਰ ਸੁਣ ਲਓ, ਜੇ ਕਿਤੇ ਇਹਨਾਂ ਨੇ ਸੈਂਟਰ ਦੀ, ਮੈਂ ਇਹਨਾਂ ਰਲ ਨਾ ਜਾਵੇ ਗੱਲ, ਜੇ ਇਹਨਾਂ ਨੇ ਉਹ ਬੀਮਾ ਪਾਲਿਸੀ ਕਰਵਾਈ ਹੁੰਦੀ ਕਿਸਾਨਾਂ ਦੀ, ਜਿਹੜੀ ਕਿ ਪੰਜਾਬ ਨੇ ਨਹੀਂ ਕੀਤੀ, ਅੱਜ ਚਾਲੀ ਹਜ਼ਾਰ ਕਰੋੜ ਰੁਪਇਆ। ਉਧਰ ਮੈਂ ਐਗਰੀਕਲਚਰ ਮਿਨਿਸਟਰ ਸਾਹਿਬ ਨਾਲ ਬੈਠਾ ਸੀ, ਉਹ ਕਹਿੰਦੇ ਯਾਰ ਤੁਸੀਂ ਚਾਲੀ ਹਜ਼ਾਰ ਕਰੋੜ ਤਾਂ ਮੈਂ ਤੁਹਾਨੂੰ ਉਹ ਚੋਂ ਹੀ ਦੇ ਦਿੰਦਾ, ਪਰ ਅਸੀਂ ਇੱਕ ਐਸੀ ਸਟੇਟ ਆ ਜਿਨ੍ਹਾਂ ਨੇ ਉਸ ਬੀਮਾ ਫਸਲ ਬੀਮਾ ਯੋਜਨਾ 'ਚ ਆਪਣਾ ਯੋਗਦਾਨ ਨਹੀਂ ਪਾਇਆ ਤੇ ਉਹ ਚਾਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਮਿਲਣਾ ਸੀ ਉਹ ਇਹਨਾਂ ਦੀ ਗਲਤੀ ਨਾਲ ਨਹੀਂ ਮਿਲਿਆ। ਅੱਜ
ਬਿੱਟੂ ਜੀ, ਇੱਕ ਸਵਾਲ ਪੁੱਛਣਾ ਸੀਗਾ। ਜਿਹੜਾ ਚੰਡੀਗੜ੍ਹ ਹੈ ਤੇ ਇਹ ਚਾਰੇ ਪਾਸੇ ਤੋਂ ਘਿਰ ਗਿਆ ਤੇ ਲੋਕਾਂ ਨੂੰ ਆਉਣ ਜਾਣ 'ਚ ਬੜੀ ਦਿੱਕਤ ਆਉਂਦੀ ਹੈ, ਤੇ ਇਹਦੇ ਲਈ ਮੈਟਰੋ ਦੀ ਵੀ ਜਿਹੜੀ ਸੀਗੀ ਪ੍ਰੋਵੀਜ਼ਨ ਸੀਗੀ ਕਿ ਸਰਕਾਰ ਦੀ ਵੀ ਇੱਥੇ ਮੈਟਰੋ ਬਣਾਈ ਜਾਊਗੀ, ਤਾਂ ਉਹਦੇ ਲਈ ਕਿਸ ਤਰ੍ਹਾਂ ਦਾ ਪਲਾਨ ਹੈਗਾ ਵਾ ਸਰਕਾਰ ਦਾ?
ਦੇਖੋ, ਇਹਦੇ ਵਿੱਚ ਨਾ ਇੱਕ ਮੈਂ ਮਾਫੀ ਮੰਗ ਕੇ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜਾ ਇਹ ਮੈਟਰੋ ਆ ਨਾ, ਇਹ ਆ ਜਾਂਦੀ ਆ ਅਰਬਨ ਡਿਵੈਲਪਮੈਂਟ ਮਿਨਿਸਟਰੀ ਦੇ ਅੰਦਰ, ਪਰ ਫਿਰ ਵੀ ਉਹਦੇ ਵਿੱਚ ਜੋ ਮੈਨੂੰ ਪਤਾ ਏ, ਇਹ ਸ਼ਹਿਰ ਦੇ ਜਿਹੜੇ ਚੰਡੀਗੜ੍ਹ ਦੇ ਆ ਨਾ, ਇਹਦੇ ਆਪਣੇ ਤੁਹਾਨੂੰ ਪਤਾ ਕਾਨੂੰਨ ਨੇ, ਆਪਣੇ ਇਹਦੇ ਬਾਈਲਾਜ਼ ਨੇ, ਆਪਣੀਆਂ ਕਈ ਆ ਜਿਹੜਾ ਇੱਕ ਬ੍ਰਿਜ ਆ ਜਿਹੜਾ ਬਣਨਾ ਆਪਣੇ ਟ੍ਰਿਬਿਊਨ ਚੌਂਕ ਕੋਲ, ਉਹ ਵੀ ਕਿੰਨੀ ਜੱਦੋ-ਜਹਿਦ ਬਾਅਦ ਉਹ ਜਿਹੜਾ ਪਾਸ ਹੋਇਆ। ਪਰ ਅੱਗੇ ਕੁਛ ਨਾ ਕੁਛ ਕਰਨਾ ਤਾਂ ਪੈਣਾ, ਨਹੀਂ ਤਾਂ ਆਪਾਂ ਬਿਲਕੁਲ ਮਤਲਬ ਪੈਕ ਹੋ ਗਏ ਆ। ਉਹਦੇ ਲਈ ਕੋਈ ਨਾ ਕੋਈ ਸ਼ੁਰੂਆਤ ਆ ਜਿਹੜੀ ਉਹ 'ਚ ਸੋਚ ਲੱਗੇ ਹੋਏ ਆ, ਪਰ ਹਜੇ ਤੱਕ ਕੋਈ ਰਿਜ਼ਲਟ ਨਹੀਂ ਗਾ ਉਹਦਾ, ਇਹ ਗੱਲ ਸੱਚ।
ਜੀ।
ਕੇਂਦਰ ਸਰਕਾਰ ਨੂੰ ਤੁਹਾਡੀ ਕੀ ਕਿਸ ਤਰ੍ਹਾਂ ਦੀ ਕੋਈ ਤੁਸੀਂ ਉਹਨਾਂ ਨੂੰ ਆਪਣੇ ਵੱਲੋਂ ਦੱਸਿਆ ਹੋਵੇ, ਕੋਈ ਆਪਣਾ ਕਮੈਂਟ ਕੀਤਾ ਹੋਵੇ?
ਨਹੀਂ, ਗੱਲ ਤੁਹਾਡੀ ਠੀਕ ਹੈ, ਕਿਉਂਕਿ ਮੈਂ ਵੀ ਚੰਡੀਗੜ੍ਹ ਦਾ ਹਾਂ। ਚੰਡੀਗੜ੍ਹ ਰਹਿੰਦੇ ਇੱਥੇ ਤਾਂ ਮੈਂ ਅੱਸੀ ਚ ਚੰਡੀਗੜ੍ਹ ਆਇਆ ਸੀ। ਜਦੋਂ ਅੱਸੀ ਚ ਆਏ ਸੀ ਤਾਂ ਇੱਕ ਇੱਕ ਚੌਂਕ ਤੋਂ ਰਾਉਂਡ ਅਬਾਊਟ ਤੋਂ ਦੂਜਾ ਰਾਉਂਡ ਅਬਾਊਟ ਕਲੀਅਰ ਦਿਖਦਾ ਸੀ, ਕੁਝ ਹੁੰਦਾ ਹੀ ਨਹੀਂ ਸੀ ਵਿੱਚ। ਅੱਜ ਤੇ ਉੱਥੇ ਲਾਈਟਾਂ ਨਾਲ ਵੀ ਕੁਝ ਕੰਮ ਨਹੀਂ ਬਣ ਰਿਹਾ। ਮੇਰਾ ਵੀ ਇਹੀ ਆ, ਉਰੇ ਗਵਰਨਰ ਸਾਹਿਬ ਨੇ, ਮਨੀਸ਼ ਤਿਵਾੜੀ ਜੀ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਵੀ ਬੜੇ ਇਸ ਗੱਲ 'ਚ ਪੋਜ਼ਿਟਿਵ ਨੇ, ਤੇ ਮੈਂ ਜ਼ਰੂਰ ਇਹ ਤੁਹਾਡਾ ਸੁਝਾਅ ਹੈ ਜਿਹੜਾ, ਮੈਂ ਇਸ ਗੱਲ ਨੂੰ ਮਨੀਸ਼ ਤਿਵਾੜੀ ਜੀ ਨਾਲ ਟੇਕ ਅਪ ਕਰਕੇ ਜ਼ਰੂਰ ਕੋਈ ਇਹਦਾ ਹੱਲ ਨਿਕਲੇ। ਹਜੇ ਤੱਕ ਹੋਈ ਨਹੀਂ ਡਿਸਕਸ਼ਨ, ਪਰ ਇਹ ਚੰਗੀ ਗੱਲ ਕੀਤੀ ਹੈ ਤੁਸੀਂ, ਜ਼ਰੂਰ ਕਰਾਂਗੇ।
ਬਿੱਟੂ ਜੀ, ਸਿਕਿਉਰਿਟੀ बहुत बड़ा इशू है।
Next, please. ਇੱਕ ਮਿੰਟ, ਇੱਕ ਮਿੰਟ।
ਬਿੱਟੂ ਜੀ, ਸਿਕਿਉਰਿਟੀ बहुत बड़ा इशू है आजकल। Delhi Blast के बाद ट्रेन की सिक्योरिटी किस तरह से बढ़ाई जा रही है, क्या इंतजाम कर रहे हैं आप?
देखो, मैं एक बात आपको बड़ा अश्योर करना चाहता हूं, उसी मौके पे एकदम रेलवे मिनिस्टर साहब अश्विनी वैष्णव जी और हमने क्लियर रेलवे प्रोटेक्शन और जो स्टेट जी आर पी होती है और सारे स्क्वाड, चाहे डॉग स्क्वाड है चाहे बम डिस्पोजल स्क्वाड है, सब जगह इनको च, अ, मतलब बिल्कुल बता दिया गया है। और दूसरी बात, ये कभी हुआ नहीं था, लेकिन ये एक पकड़े गए थे, अभी आगे केस चल रहा है, डेवलप हो रहा है, लेकिन इस पे कोई घबराने वाली ऐसी चिंता वाली बात नहीं है। ये तो पकड़ा गया था सारा, लेकिन तीन हजार केजी उसके पास वो था, लेकिन ये ह्यूमन बम था जो पता चल रहा है, एक तरह का ह्यूमन बम भी हुआ, चाहे कार में था तो आपको, पर ऐसी बिल्कुल मैं हमारी एजेंसीज की और हमारे गृह मंत्री जी उसी टाइम के वहां गए, जाके समझा चीज को, क्योंकि बहुत टाइम से पता ही नहीं लग रहा था, क्योंकि ये अलग चीज एक यूज हुई थी। इसमें दो पांच घंटे तो उसमें ये समझने में लग गया भी ये हुआ क्या। लेकिन पर अब बड़े बड़े इसमें डॉक्टर्स असिस्टेंट प्रोफेसर लोग जो हैं, इस ये कभी सोचा भी नहीं जा सकता था इतने एजुकेटेड लोग, पढ़े लिखे लोग इस काम में लगे होंगे। तो इसलिए बड़ा शॉकिंग है ये। लेकिन अब जहां भी इनके ग्रुप थे हर जगह, क्योंकि देखो इन्होंने ऑपरेशन सिंदूर चल रहा है तो कुछ ना कुछ ये अंदाजा तो था, क्योंकि क्लियर वार्निंग जो मुनीर इनके फौज के हैं, उन्होंने कई बार बोलते हुए ये चीजें कही थी, लेकिन बहुत सख्ती से लिया जाएगा। और प्राइम मिनिस्टर साहब ने जो कहा है, और ये बड़ा क्लियर मैसेज है, जो भी जहां भी ये बैठे होंगे इसका इनका हिसाब बड़ी मजबूती से किया जाएगा। कोई जगह नहीं है ऐसे लोगों की हमारे देश में। पर अब ये तीन तीन घंटे का
ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਜਿੱਥੇ ਫਿਰੋਜ਼ਪੁਰ ਪੱਟੀ ਰੇਲਵੇ ਲਾਈਨ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ ਹੈ ਕਿ ਜਲਦੀ ਬਣੇਗੀ, ਤਾਂ ਉੱਥੇ ਦੂਜੇ ਪਾਸੇ ਉਹਨਾਂ ਨੇ ਦਿੱਲੀ ਵਾਲਾ ਜੋ ਬਲਾਸਟ ਹੋਇਆ ਹੈ ਉਸ ਮਾਮਲੇ ਤੇ ਵੀ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਹਿਊਮਨ ਬੰਬ ਸੀ।
दो दिन रहेंगे पंजाब के किसान यूनिवर्सिटी है।
ਨਹੀਂ, ਦੇਖੋ ਜੀ, ਮੈਂ ਇੱਕ ਗੱਲ।
ਅੱਗੇ ਵਧਦੇ ਹਾਂ ਤਾਂ ਉਧਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਜੇ ਵੀ ਜਾਰੀ ਰਹੇਗਾ ਸਟੂਡੈਂਟਸ ਦਾ ਧਰਨਾ, ਤਾਂ ਵਿਦਿਆਰਥੀਆਂ ਦਾ ਧਰਨਾ ਅਜੇ ਵੀ ਜਾਰੀ ਰਹੇਗਾ। ਦੱਸਦੇ ਕਿ ਮੀਟਿੰਗ ਹੋਈ ਹੈ ਪਰ ਉਹ ਬੇਸਿੱਟਾ ਰਹੀ ਹੈ, ਗੱਲ ਨਹੀਂ ਬਣੀ ਹੈ ਵੀਸੀ ਦੇ ਨਾਲ ਮੀਟਿੰਗ ਦੇ ਵਿੱਚ। ਤਾਂ ਲਿਖਤੀ ਭਰੋਸੇ ਦੀ ਮੰਗ ਤੇ ਯੂਨੀਵਰਸਿਟੀ ਬਚਾਓ ਮੋਰਚਾ ਅੜਿਆ ਹੋਇਆ ਹੈ। ਜਦੋਂ ਤੱਕ ਉਹਨਾਂ ਨੇ ਕਿਹਾ ਕਿ ਲਿਖਤੀ ਭਰੋਸਾ ਨਹੀਂ ਮਿਲਦਾ, ਧਰਨਾ ਜਾਰੀ ਰਹੇਗਾ। ਤਾਂ ਦਸ ਤਰੀਕ ਦਾ ਪ੍ਰਦਰਸ਼ਨ ਜਿਹੜਾ ਹੈ ਟ੍ਰੇਲਰ ਸੀ, ਇਹ ਮੋਰਚੇ ਨੇ ਕਿਹਾ ਹੈ। ਮੰਗਾਂ ਨਹੀਂ ਮੰਨੀਆਂ ਤਾਂ ਫਿਰ ਪੂਰੀ ਯੂਨੀਵਰਸਿਟੀ ਦੇ ਨੂੰ ਬੰਦ ਕਰ ਦੇਵਾਂਗੇ। ਉਹਨਾਂ ਨੇ ਵੀ ਕਿਹਾ ਕਿ ਜੋ ਉੱਨੀ ਤਰੀਕ ਨੂੰ ਪੇਪਰ ਹੋਣੇ ਨੇ ਉਹ ਪੇਪਰ ਵੀ ਨਹੀਂ ਹੋਣ ਦਿੱਤੇ ਜਾਣਗੇ ਔਰ ਬਾਕੀ ਜਿਹੜਾ ਕੰਮਕਾਰ ਹੈ ਯੂਨੀਵਰਸਿਟੀ ਦੇ ਵਿੱਚ ਉਹ ਵੀ ਨਹੀਂ ਹੋਣ ਦਿੱਤਾ ਜਾਏਗਾ। ਸਾਫ਼ ਤੌਰ ਤੇ ਇਹ ਕਹਿ ਦਿੱਤਾ ਗਿਆ ਹੈ ਮੋਰਚੇ ਦੇ ਵੱਲੋਂ। ਪਰ ਦੂਜੇ ਪਾਸੇ ਇੱਕ ਡੇਢ ਘੰਟਾ ਕਰੀਬ ਇਹ ਮੀਟਿੰਗ ਚੱਲੀ ਵੀਸੀ ਦੇ ਨਾਲ ਮੋਰਚੇ ਦੇ ਆਗੂਆਂ ਦੀ, ਪਰ ਉਸ ਦੇ ਵਿੱਚ ਕੋਈ ਗੱਲ ਨਹੀਂ ਬਣੀ ਹੈ।
ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਨੇਟ ਨੂੰ ਲੈ ਕੇ ਜਿਹੜੀਆਂ ਐਫ ਆਈ ਆਰਸ ਬਾਰਾਂ ਵਿਦਿਆਰਥੀਆਂ ਦੇ ਉੱਪਰ ਕੀਤੀਆਂ ਨੇ, ਜਥੇਬੰਦੀਆਂ ਦੇ ਉੱਪਰ, ਉਹ ਯੂਨੀਵਰਸਿਟੀ ਫਾਰਮਲੀ ਕੋਰਟ ਦੇ ਵਿੱਚ ਇਹ ਫਾਈਲ ਕਰੇ ਕਿ ਅਸੀਂ ਇਹਨੂੰ ਵਾਪਸ ਲੈਣਾ ਚਾਹੁੰਦੇ ਹਾਂ, ਇਹਨੂੰ ਕੁਐਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਇਸ ਤੋਂ ਇਲਾਵਾ ਯੂਨੀਵਰਸਿਟੀ ਨੇ ਪ੍ਰੋਟੈਸਟ ਨੂੰ ਰੋਕਣ ਲਈ ਵਿਦਿਆਰਥੀ ਜਥੇਬੰਦੀਆਂ ਦੇ ਉੱਪਰ ਕੋਰਟ ਕੇਸ ਕੀਤਾ, ਇਹ ਵੀ ਵਾਈਸ ਚਾਂਸਲਰ ਨੇ ਭਰੋਸਾ ਦਿੱਤਾ ਕਿ ਅਸੀਂ ਲਿਖਤ ਦੇ ਵਿੱਚ ਇਹਨੂੰ ਵਿਡਰਾਅ ਕਰਾਂਗੇ। ਇਸ ਤੋਂ ਇਲਾਵਾ ਵਾਈਸ ਚਾਂਸਲਰ ਨੇ ਇੱਕ ਕਮੇਟੀ ਬਣਾਈ ਹੈ ਕਿ ਕਿਹੜਾ ਸਪੀਕਰ ਇੱਥੇ ਬੋਲੇਗਾ, ਕਿਹੜਾ ਨਹੀਂ ਬੋਲੇਗਾ। ਮਤਲਬ ਇੱਥੇ ਆਰਐਸਐਸ ਦੇ ਸਾਰੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਬੁਲਾਰੇ ਬੋਲਦੇ ਨੇ, ਲੇਕਿਨ ਜਦੋਂ ਕੋਈ ਉਹਨਾਂ ਦੀ ਵਿਚਾਰਧਾਰਾ ਤੋਂ ਉਲਟ ਜਾਂ ਜਿਹੜਾ ਕੋਈ ਲੈਫਟ ਦਾ ਜਾਂ ਸਿੱਖ ਜਥੇਬੰਦੀਆਂ ਦਾ ਜਾਂ ਕੋਈ ਹੋਰ ਪ੍ਰੋਗਰੈਸਿਵ ਡੈਮੋਕ੍ਰੈਟਿਕ ਫੋਰਸ ਆਪਣਾ ਸੈਮੀਨਾਰ ਕਰਦੀ ਆ, ਤਾਂ ਉਹਨਾਂ ਦੇ ਉੱਪਰ ਉਹਨਾਂ ਦੇ ਪ੍ਰੋਗਰਾਮ ਰੱਦ ਕਰ ਦਿੱਤੇ ਜਾਂਦੇ ਨੇ। ਪਿਛਲੇ ਟਾਈਮ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਦ ਵੀ ਕੀਤਾ ਗਿਆ। ਤਾਂ ਉਹਦੇ ਲਈ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਹੈ ਕਿ ਸਕਰੀਨਿੰਗ ਕਰਨੀ ਆ। ਸਾਡੀ ਡਿਮਾਂਡ ਸੀ ਕਿ ਜਿਹੜੀ ਵੈਟਿੰਗ ਕਮੇਟੀ ਬਣਾਈ ਆ ਕਿ ਉਹ ਰੱਦ ਕੀਤੀ ਜਾਵੇ। ਉਹ ਡਿਮਾਂਡ ਵੀ ਇਹਨਾਂ ਨੇ ਐਕਸੈਪਟ ਕੀਤੀ ਹੈ ਕਿ ਅਸੀਂ ਉਹਨੂੰ ਰੱਦ ਕਰਾਂਗੇ।
ਮਤਲਬ ਹੁਣ ਕੋਈ ਵੀ ਕਿਸੇ ਦਾ ਵੀ ਜਿਹੜਾ ਸੈਮੀਨਾਰ ਆ, ਅਕੈਡਮਿਕ ਪ੍ਰੋਗਰਾਮ ਆ, ਉਹਦੇ ਸਪੀਕਰ ਦੀ ਸਕਰੀਨਿੰਗ ਨਹੀਂ ਕੀਤੀ ਜਾਏਗੀ, ਉਹਦੇ ਉੱਪਰ ਕੋਈ ਰੋਕ ਨਹੀਂ ਕੀਤੀ ਜਾਏਗੀ। ਹਾਂ, ਜਿੰਨੇ ਵੀ ਸਿਵਲ ਫਾਈਲ ਸੂਟ ਕੀਤੇ ਨੇ ਧਰਨੇ ਨੂੰ ਰੋਕਣ ਦੇ ਲਈ, ਵਿਦਿਆਰਥੀ ਜਥੇਬੰਦੀਆਂ ਨੂੰ ਰੋਕਣ ਦੇ ਲਈ, ਉਹ ਸਾਰੇ ਮਤਲਬ ਵਿਡਰਾਅ ਕੀਤੇ ਜਾਣਗੇ। ਇਸ ਤੋਂ ਇਲਾਵਾ ਅਸੀਂ ਇਹ ਗੱਲ ਕੀਤੀ ਆ ਕਿ ਜਿੰਨੀ ਰਿਕਰੂਟਮੈਂਟ ਜਿਹੜੀ ਪਾਲਿਸੀ ਫਾਲੋ ਕੀਤੀ ਜਾ ਰਹੀ ਹੈ, ਰਿਕਰੂਟਮੈਂਟ ਕੀਤੀ ਜਾ ਰਹੀ ਹੈ, ਉਹ ਜਦੋਂ ਤੱਕ ਸੈਨੇਟ ਨਹੀਂ ਹੁੰਦੀ ਉਹਨੂੰ ਰੋਕਿਆ ਜਾਵੇ ਤੇ ਇਸ ਤੋਂ ਇਲਾਵਾ ਉਹਦੇ ਵਿੱਚ ਜਿਹੜੀ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਆ ਉਹਨੂੰ ਫਾਲੋ ਕੀਤਾ ਜਾਵੇ। ਇਸ ਤੋਂ ਇਲਾਵਾ ਇੱਕ ਜਿਹੜੀ ਇਹਨਾਂ ਨੇ ਸਟੂਡੈਂਟ ਕੌਂਸਲ ਹੈ, ਉਹਦਾ ਇੱਕ ਕਨਸਟੀਟਿਊਸ਼ਨ ਤੇ ਐਸਓਪੀ ਬਣਾਈ ਆ, ਉਹ ਬਿਨਾਂ ਸਟੂਡੈਂਟ ਦੀ ਤੇ ਸਟੂਡੈਂਟ ਜਥੇਬੰਦੀਆਂ ਦੀ ਇਨਵੋਲਵਮੈਂਟ ਤੋਂ ਬਗੈਰ ਉਹ ਚੀਜ਼ਾਂ ਬਣਾਈਆਂ ਗਈਆਂ ਨੇ ਤੇ ਸਾਡੀ ਇਹ ਰਿਕੁਐਸਟ ਸੀ ਕਿ ਉਹਨੂੰ ਰੱਦ ਕੀਤਾ ਜਾਵੇ ਤੇ ਰੱਦ ਕਰਕੇ ਅਗਰ ਕੋਈ ਵੀ ਇਸ ਤਰੀਕੇ ਦਾ ਕਨਸਟੀਟਿਊਸ਼ਨ ਜਾਂ ਇਸ ਤਰੀਕੇ ਦੀ ਕੋਈ ਵੀ ਚੀਜ਼ ਬਣਾਉਣੀ ਆ, ਉਹ ਸਟੂਡੈਂਟ ਨੂੰ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ, ਉਸ ਕਮੇਟੀ ਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ। ਤਾਂ ਇਹ ਬੇਸਿਕ ਸਾਰੀਆਂ ਸਾਰੀਆਂ ਜਿੰਨੀਆਂ ਵੀ ਡਿਮਾਂਡ ਸੀ, ਇਹਦੇ ਉੱਪਰ ਵਾਈਸ ਚਾਂਸਲਰ ਤੇ ਜਿਹੜਾ ਪ੍ਰੋਫੈਸਰ ਦਾ ਡੈਲੀਗੇਸ਼ਨ ਸਾਨੂੰ ਕੱਲ੍ਹ ਮਿਲਿਆ ਸੀ, ਉਹ ਵੀ ਉੱਥੇ ਬੈਠਾ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਹ ਸਾਰਾ ਜਿਹੜਾ ਸਾਡੀਆਂ ਡਿਮਾਂਡਸ ਨੇ ਇਹਨਾਂ ਨੂੰ ਮੰਨ ਲਿਆ ਜਾਏਗਾ। ਤੇ ਜਦੋਂ ਸਾਡੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਬਿਲਕੁਲ ਪੋਜੀਸ਼ਨ ਕਲੀਅਰ ਆ ਕਿ ਇਹ ਮੋਰਚਾ ਉਦੋਂ ਤੱਕ ਜਲਦੀ ਜਾਰੀ ਰਹੇਗਾ ਜਦੋਂ ਤੱਕ ਰਿਟਨ ਦੇ ਵਿੱਚ ਸਾਡੇ ਕੋਲ ਕੋਈ ਸ਼ਡਿਊਲ ਨਹੀਂ ਜਾਰੀ ਹੋ ਜਾਂਦਾ ਜਾਂ ਰਿਟਨ ਦੇ ਵਿੱਚ ਸਾਨੂੰ ਇਹ ਭਰੋਸਾ ਨਹੀਂ ਦਿੱਤਾ ਜਾਂਦਾ, ਜਿੰਨੀਆਂ ਵੀ ਸਾਡੀਆਂ ਡਿਮਾਂਡਸ ਨੇ ਉਹ ਵਾਪਸ ਜਿਹੜੇ ਉਹ ਮੰਨੀਆਂ ਨਹੀਂ ਜਾਂਦੀਆਂ।
ਜਿਹੜੀ ਚੀਜ਼ਾਂ ਹੋਈਆਂ ਜਿਸ ਨੂੰ ਲੈ ਕੇ
ਅਸਲ 'ਚ ਸਾਡਾ ਤਾਂ ਇਹ ਹੈ ਭਵਿੱਖ ਹੀ ਦੇਸ਼ ਦਾ ਭਵਿੱਖ ਹੀ ਉਹਨਾਂ ਨੌਜਵਾਨਾਂ ਤੇ ਹੁੰਦਾ ਜੀ, ਕਿਉਂਕਿ ਵਿੱਦਿਆ ਨੇ ਨੌਜਵਾਨਾਂ ਦਾ ਭਵਿੱਖ ਬਣਾਉਣਾ, ਨੌਜਵਾਨਾਂ ਨੇ ਦੇਸ਼ ਦਾ ਭਵਿੱਖ ਬਣਾਉਣਾ। ਇਸ ਕਰਕੇ ਇਹ ਜੋ ਜੁੜੀਆਂ ਹੋਈਆਂ ਗੱਲਾਂ ਨੇ ਦੋਨੇ, ਤੇ ਇਸੇ ਕਰਕੇ ਬਹੁਤ ਇੰਪੋਰਟੈਂਟ ਹੈ ਵੀ ਇਹ ਵਿੱਦਿਆ ਉਹਨਾਂ ਅਦਾਰਿਆਂ ਕੋਲੇ ਹੋਵੇ ਜਿੱਥੇ ਹਰ ਇੱਕ ਦੀ ਪਹੁੰਚ ਦੇ ਅੰਦਰ ਹੋਵੇ।
ਨੌਜਵਾਨਾਂ ਤੇ ਤਸ਼ੱਦਦ ਵੀ ਹੋਇਆ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਘਟਨਾ ਹੈ। ਜੇ ਇਸ ਤਰ੍ਹਾਂ ਦਾ ਕੋਈ ਜਮਹੂਰੀ ਅਧਿਕਾਰ ਨੂੰ ਖੋਹੰਦਾ ਹੈ ਤੇ ਉਹਦੇ ਤੇ ਧੱਕਾ ਕਰਕੇ ਉੱਥੇ ਪੁਲਿਸ ਜ਼ਬਰ ਦਾ ਧੱਕਾ ਕਰਨਾ ਚਾਹੁੰਦਾ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਦੇਖਦੇ ਹੋ ਕਿ ਜਿਹੜਾ ਵੀ ਦਸ ਤਾਰੀਖ ਨੂੰ ਹੋਇਆ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੇ ਕਿਹਾ ਹੈ,
ਜਿਹੜਾ ਰੋਕਾਂ ਲਾਈਆਂ ਨੇ ਜਾਂ ਕਿਸੇ ਕਿਸਮ ਦਾ ਜ਼ਬਰ ਹੋਇਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਬਹੁਤ ਮਾੜੀ ਗੱਲ ਹੈ, ਇਹ ਸਾਡੇ ਜਮਹੂਰੀ ਹੱਕ ਹੈ। Panjab University ਪੰਜਾਬ ਦੇ ਲੋਕਾਂ ਦੀ ਯੂਨੀਵਰਸਿਟੀ ਹੈ ਤੇ ਇਹਦੇ ਤੇ ਕੋਈ ਅਧਿਕਾਰ ਕਰਕੇ ਕੇਂਦਰੀਕਰਨ ਕਰਨਾ ਚਾਹੁੰਦਾ ਜਾਂ ਭਗਵਾਂਕਰਨ ਕਰਨਾ ਚਾਹੁੰਦਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਐਪਿਕ ਸੈਂਟਰ ਹੈ ਜੇ ਸਿੱਖਿਆ ਦੀ ਗੱਲ ਕਰੀਏ ਪੰਜਾਬ ਯੂਨੀਵਰਸਿਟੀ, ਇੱਥੇ ਕਾਹਨੂੰ ਥੋਪਣਾ ਚਾਹੁੰਦੇ ਨੇ ਕੇਂਦਰੀਕਰਨ?
ਹਾਂਜੀ,
ਕੇਂਦਰੀਕਰਨ ਥੋਪਣ ਦੀ ਕਿਉਂ ਕੋਸ਼ਿਸ਼ ਕਰ ਰਹੇ ਨੇ?
ਦੇਖੋ, ਸਾਰੇ ਅਦਾਰਿਆਂ ਨੂੰ ਕੇਂਦਰੀਕਰਨ ਕਰਨ ਦਾ ਕੌਣ ਬਰਦਾਸ਼ਤ ਕਰੂਗਾ ਜੀ? ਪੰਜਾਬ ਦੇ ਲੋਕਾਂ ਦਾ ਹੈ, ਪੰਜਾਬ ਦੀ ਯੂਨੀਵਰਸਿਟੀ ਹੈ, ਇੱਥੇ ਸਾਡੇ ਬੱਚਿਆਂ ਨੂੰ ਸਸਤੀ ਵਿੱਦਿਆ ਮਿਲਦੀ ਹੈ। ਅਸੀਂ ਇਹਦਾ ਇਹਦੇ ਤੇ ਕਿਸੇ ਕਿਸਮ ਦਾ ਜੇ ਕੋਈ ਧੱਕਾ ਹੋਊਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਠੀਕ ਹੈ।
ਕੋਈ ਭਰੋਸਾ ਲੱਗਦਾ? ਕਿਉਂਕਿ ਅੱਜ ਮੀਟਿੰਗ ਕਰਕੇ ਆਏ ਨੇ ਸਟੂਡੈਂਟ ਵੀਸੀ ਨਾਲ, ਉਹ ਕਹਿੰਦੇ ਆ ਕਿ ਜਲਦ ਸੈਨੇਟ ਚੋਣਾਂ ਕਰਾਵਾਂਗੇ ਅਸੀਂ, ਰਿਵਿਊ
ਰਿਵਿਊ ਕੀਤਾ ਜਾ ਰਿਹਾ ਹੈ,
ਸੰਘਰਸ਼ ਕਰਨ ਵਾਲੇ
ਕਰਨਗੇ।
ਰਿਵਿਊ ਕੀਤਾ ਜਾ ਰਿਹਾ ਹੈ।
ਸੰਘਰਸ਼ ਕਰਨ ਵਾਲੇ ਲੋਕ ਹਮੇਸ਼ਾ ਭਰੋਸੇ ਤੇ ਗੱਲ ਕਰਦੇ ਨੇ, ਕਨਫੀਡੈਂਸ ਦੇ ਨਾਲ ਭਰੋਸਾ ਉਹ ਲੜਦੇ ਨੇ ਤੇ ਉਹ ਕਨਫੀਡੈਂਸ ਉਹਨਾਂ ਨੂੰ ਹੁੰਦਾ ਹੈ ਕਿ ਸਾਡਾ ਭਰੋਸਾ।
ਠੀਕ ਹੈ, ਠੀਕ ਹੈ।
ਅੱਗੇ ਵਧਾਂਗੇ, ਉਧਰ ਫਿਲੌਰ ਦੇ ਡੀਐਸਪੀ ਸਰਵਨ ਸਿੰਘ ਦੇ ਖਿਲਾਫ ਐਫ ਆਈ ਆਰ ਦੇ ਹੁਕਮ ਜਾਰੀ ਹੋਏ ਨੇ। ਪੰਜਾਬ ਰਾਜ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੇ ਵੱਲੋਂ ਦੱਸਦੇ ਕਿ ਹੁਕਮ ਜਾਰੀ ਹੋਏ ਨੇ। ਦੱਸਦੇ ਕਿ ਪੋਕਸੋ ਐਕਟ ਤੇ ਹੋਰ ਧਾਰਾਵਾਂ ਦੇ ਤਹਿਤ ਕੇਸ ਦਰਜ ਨੂੰ ਲੈ ਕੇ ਆਦੇਸ਼ ਦਿੱਤੇ ਗਏ ਨੇ। ਤਾਂ ਸਾਬਕਾ ਐਸਐਚਓ ਭੂਸ਼ਣ ਕੁਮਾਰ ਦੇ ਖਿਲਾਫ ਕਾਰਵਾਈ ਨਾ ਕਰਨ ਦਾ ਮਾਮਲਾ ਹੈ ਔਰ ਭੂਸ਼ਣ ਕੁਮਾਰ ਤੇ ਦੱਸਦੇ ਕਿ ਬੱਚੀ ਦੇ ਨਾਲ, ਨਾਬਾਲਗ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਇਲਜ਼ਾਮ ਲੱਗੇ, ਤਾਂ ਮਹਿਲਾ ਦੇ ਨਾਲ ਵੀਡੀਓ ਕਾਲ ਅਤੇ ਇਤਰਾਜ਼ਯੋਗ ਗੱਲਬਾਤ ਦੇ ਵੀ ਇਲਜ਼ਾਮ ਲੱਗੇ। ਤਾਂ ਕਮਿਸ਼ਨ ਦੇ ਵੱਲੋਂ ਭੂਸ਼ਣ ਕੁਮਾਰ ਦੀ ਗ੍ਰਿਫਤਾਰੀ ਤੇ ਹੁਕਮ ਦਿੱਤੇ ਗਏ ਸਨ। ਤਾਂ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਏਗਾ, ਕਮਿਸ਼ਨ ਦੇ ਵੱਲੋਂ ਇਹ ਕਿਹਾ ਗਿਆ। ਤਾਂ ਅਮੂਮਨ ਤੌਰ ਤੇ ਸਾਫ਼ ਤੌਰ ਤੇ ਅਜਿਹਾ ਮਾਮਲਾ ਜਦੋਂ ਸਾਹਮਣੇ ਆਉਂਦਾ ਹੈ ਤਾਂ ਫਿਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸਾਬਕਾ ਐਸਐਚਓ ਭੂਸ਼ਣ ਕੁਮਾਰ ਦੇ ਖਿਲਾਫ ਕਾਰਵਾਈ ਨਾ ਕਰਨ ਨੂੰ ਲੈ ਕੇ ਡੀਐਸਪੀ ਫਿਲੌਰ ਦੇ ਖਿਲਾਫ ਕਾਰਵਾਈ ਦੇ ਹੁਕਮ ਹੋਏ ਨੇ। ਸਹਿਜ ਜੁਨੇਜਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸਹਿਜ, ਕੀ ਕੁਝ ਜਾਣਕਾਰੀ ਔਰ ਪੂਰਾ ਕੀ ਮਾਮਲਾ ਹੈ?
ਬਿਲਕੁਲ, ਗੱਲ ਕਰੀਏ ਤਾਂ ਗੁਰਜੋਤ, ਜਿਹੜਾ ਕਿ ਐਸਐਚਓ ਭੂਸ਼ਣ ਕੁਮਾਰ ਜਿਹੜੇ ਫਿਲੌਰ ਥਾਣੇ 'ਚ ਤੈਨਾਤ ਸੀਗੇ, ਤਾਂ ਜਦੋਂ ਉਹਨਾਂ ਦੇ ਕੋਲ ਇੱਕ ਬਲਾਤਕਾਰ ਦਾ ਮਾਮਲਾ ਸਾਹਮਣੇ ਆਉਂਦਾ, ਤਾਂ ਜਦੋਂ ਬਲਾਤਕਾਰ ਲੜਕੀ ਅਤੇ ਉਸਦੀ ਮਾਤਾ ਨੇ ਆਰੋਪ ਲਗਾਇਆ ਕਿ ਬਲਾਤਕਾਰ ਦੇ ਨੂੰ ਲੈ ਕੇ ਉਹਨਾਂ ਨੇ ਖੁਦ ਜਿਹੜਾ ਕੀ ਹੈ ਗੁਪਤ ਸਥਾਨਾਂ ਉੱਤੇ ਹੱਥ ਲਗਾ ਕੇ ਚੈੱਕ ਕਰਦੇ ਨੇ, ਔਰ ਇਹੋ ਜਿਹੇ ਆਰੋਪ ਜਦੋਂ ਉਹ ਲਗਾਉਂਦੇ ਨੇ ਤਾਂ ਉਸ ਤੋਂ ਬਾਅਦ ਵੀ ਡੀਐਸਪੀ ਵੱਲੋਂ, ਕਿਉਂਕਿ ਇੱਕੋ ਥਾਣੇ ਦੇ ਵਿੱਚ ਜਿਹੜੀ ਹੈ ਡੀਐਸਪੀ ਦਾ ਦਫ਼ਤਰ, ਉਹ ਉੱਥੇ ਹੀ ਜਿਹੜਾ ਥਾਣਾ ਬਣਿਆ ਹੋਇਆ ਹੈ, ਇੱਕੋ ਹੀ ਬਿਲਡਿੰਗ ਹੈ, ਔਰ ਉਸੇ ਬਿਲਡਿੰਗ ਦੇ ਵਿੱਚ ਇਹੋ ਜਿਹੀ ਹਰਕਤ ਹੋਣਾ ਔਰ ਬਾਅਦ ਚ ਸ਼ਿਕਾਇਤ ਦੇ ਬਾਵਜੂਦ ਵੀ ਜਿਹੜਾ ਕੀ ਹੈ ਕਾਰਵਾਈ ਨਾ ਹੋਣ ਦੇ ਉੱਤੇ ਜਿਹੜਾ ਕੀ ਹੈ ਡੀਐਸਪੀ ਉੱਤੇ ਜਿਹੜੇ ਪਰਚਾ ਦਰਜ ਕਰਨ ਦੇ ਆਰੋਪ ਲਗਾਏ ਨੇ ਔਰ ਨਾਲ ਦੇ ਨਾਲ ਪੋਕਸੋ ਐਕਟ ਧਾਰਾ ਜੋੜਨ ਦੀ ਵੀ ਜਿਹੜੀ ਹੈ ਆਦੇਸ਼ ਜਾਰੀ ਦਿੱਤੇ ਗਏ ਨੇ।
ਹੂੰ ਹੂੰ
ਜੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਸਹਿਜ। ਤਾਂ ਇਹ ਮਾਮਲਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਬੇਹੱਦ ਸੰਜੀਦਾ ਹੈ, ਕਿਉਂਕਿ ਇੱਕ ਡੀਐਸਪੀ ਅਤੇ ਫਿਰ ਏਐਸਆਈ ਦੇ ਨਾਲ ਜੁੜਿਆ ਹੋਇਆ ਹੈ। ਅੱਗੇ ਵਧਦੇ ਹਾਂ, ਇਸ ਵਿਚਕਾਰ ਬਟਾਲਾ ਤੋਂ ਖਬਰ ਹੈ, ਜਿੱਥੇ ਜੱਗੂ ਭਗਵਾਨਪੁਰੀਆ ਗੈਂਗ ਦਾ ਮੈਂਬਰ ਕਾਬੂ ਹੋਇਆ ਹੈ। ਏਜੀਟੀਐਫ ਅਤੇ ਬਟਾਲਾ ਪੁਲਿਸ ਦੀ ਸਾਂਝੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦੱਸਦੇ ਕਿ ਗੁਰਲਵ ਸਿੰਘ ਉਰਫ ਲਵ ਰੰਧਾਵਾ ਹੈ ਜਿਸ ਦਾ ਨਾਂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋ ਪਿਸਤੌਲਾਂ, ਤਿੰਨ ਮੈਗਜ਼ੀਨ ਅਤੇ ਸੋਲਾਂ ਕਾਰਤੂਸ ਉਸ ਤੋਂ ਬਰਾਮਦ ਹੋਏ ਨੇ। ਵਿਦੇਸ਼ੀ ਹੈਂਡਲਰ ਅੰਮ੍ਰਿਤ ਦਾਲਮ ਦੇ ਇਸ਼ਾਰੇ ਤੇ ਇਹ ਕੰਮ ਕਰਦਾ ਸੀ, ਤਾਂ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਇਹ ਮੁਲਜ਼ਮ ਜਿਹੜਾ ਹੈ ਉਹ ਸ਼ਾਮਲ ਸੀ। ਤਾਂ ਬਟਾਲਾ ਦੇ ਵਿੱਚ ਇਹ ਕਾਬੂ ਹੋਇਆ ਹੈ ਔਰ ਹਥਿਆਰਾਂ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੋ ਕਾਬੂ ਕੀਤੇ ਗਏ ਨੇ, ਬਰਾਮਦ ਕੀਤੇ ਗਏ ਨੇ। ਇਸ ਤੋਂ ਏਜੀਟੀਐਫ ਅਤੇ ਬਟਾਲਾ ਪੁਲਿਸ ਦੀ ਇਹ ਸਾਂਝੀ ਕਾਰਵਾਈ ਵੇਖਣ ਨੂੰ ਮਿਲੀ। ਅੱਗੇ ਵਧਾਂਗੇ ਤਾਂ ਅਹਿਮ ਖਬਰ ਦਾ ਰੁਖ ਕਰਾਂਗੇ। ਲਗਾਤਾਰ ਨਜ਼ਰਾਂ ਬਣੀਆਂ ਹੋਈਆਂ ਨੇ, ਕਿਉਂਕਿ ਅੱਜ ਤੀਜਾ ਦਿਨ ਹੈ। ਬਲਾਸਟ ਅਜਿਹਾ ਦਿੱਲੀ ਦੇ ਵਿੱਚ ਹੋਇਆ ਜਿਸ ਦੇ ਤਾਰ ਜਿਹੜੇ ਨੇ ਉਹ ਜੁੜਦੇ ਹੋਏ ਵੱਖੋ-ਵੱਖ ਥਾਈਂ ਨਜ਼ਰ ਆ ਰਹੇ ਨੇ। ਤਾਂ ਉੱਤਰ ਭਾਰਤ ਦੇ ਵਿੱਚ ਇਸ ਵੇਲੇ ਜਿੱਥੇ ਰੇਡ ਚੱਲ ਰਹੀ ਹੈ, ਵੱਡੇ ਪੱਧਰ ਤੇ ਅਸੀਂ ਕਹਿ ਸਕਦੇ ਹਾਂ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ, ਦੂਜੇ ਪਾਸੇ ਇਨਵੈਸਟੀਗੇਸ਼ਨ ਵੀ ਲਗਾਤਾਰ ਚੱਲ ਰਹੀ ਹੈ। Delhi blast ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਨੂੰ ਲੈ ਕੇ ਜਾਣਕਾਰੀ ਅਪਡੇਟ ਸਾਹਮਣੇ ਆਈ ਹੈ। ਹੁਣ ਤੱਕ ਕੁੱਲ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਵੀਹ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਦੱਸਦੇ ਕਿ ਨੌਂ ਲੋਕਾਂ ਦੀ ਜਿਹੜੀ ਹੈ ਉਹ ਕੱਲ ਤੱਕ ਮੌਤ ਦੀ ਖਬਰ ਸੀ, ਪਰ ਅਪਡੇਟ ਹੁਣ ਸਾਹਮਣੇ ਆਇਆ ਹੈ ਕਿ ਬਾਰਾਂ ਲੋਕ ਇਸ ਦੇ ਵਿੱਚ ਜਾਨ ਗਵਾ ਚੁੱਕੇ ਨੇ। ਇਹ ਬੇਸ਼ਕੀਮਤੀ ਅਸੀਂ ਕਹਿ ਸਕਦੇ ਹਾਂ ਜਾਨਾਂ ਔਰ ਇਹ ਨਿਰਦੋਸ਼ ਲੋਕ ਜਿਹੜੇ ਉੱਥੇ ਜਾ ਰਹੇ ਸਨ, ਕੋਈ ਗੱਡੀ ਵਿੱਚ ਸੀ, ਕੋਈ ਆਪਣੇ ਕੰਮ ਆਇਆ ਸੀ, ਤਾਂ ਕੋਈ ਕਿਸੇ ਤਰੀਕੇ ਉੱਥੇ ਮੌਜੂਦ ਸੀ, ਪਰ ਉਹਨਾਂ ਲੋਕਾਂ ਦੀ ਬਾਰਾਂ ਜਣਿਆਂ ਦੀ ਮੌਤ ਹੋ ਗਈ ਹੈ। ਹਾਲਾਂਕਿ ਦਿੱਲੀ ਦੀ ਸਰਕਾਰ ਦੇ ਵੱਲੋਂ ਉਹਨਾਂ ਦੇ ਲਈ ਮੁਆਵਜ਼ਾ ਐਲਾਨ ਕਰ ਦਿੱਤਾ ਗਿਆ, ਪਰ ਸਿੱਧੇ ਤੌਰ ਤੇ ਇੱਕ ਵੱਡਾ ਘਾਟਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਿਆ ਹੈ। ਨੌ ਲੋਕਾਂ ਦੀ ਕੱਲ ਤੱਕ ਮੌਤ ਹੋਈ ਸੀ। ਅਪਡੇਟ ਇਹ ਹੈ ਕਿ ਬਾਰਾਂ ਲੋਕ ਇਸ 'ਚ ਜਾਨ ਗਵਾ ਚੁੱਕੇ ਨੇ, ਵੀਹ ਲੋਕਾਂ ਦੇ ਇੱਥੇ ਜ਼ਖਮੀ ਹੋਣ ਦੀ ਖਬਰ ਹੈ। ਲਗਾਤਾਰ ਇਸ ਨੂੰ ਲੈ ਕੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤਾਂ ਇਹ ਨਵੀਂ ਸੀਸੀਟੀਵੀ ਵੀ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਧਮਾਕਾ ਹੁੰਦਾ ਹੈ ਔਰ ਬੇਹੱਦ ਭੀੜ ਭਾੜ ਵਾਲੀ ਉਹ ਥਾਂ ਜਿੱਥੇ ਬਿਲਕੁਲ ਅਸੀਂ ਕਹਿ ਸਕਦੇ ਹਾਂ ਇੰਤਜ਼ਾਰ ਕੀਤਾ ਗਿਆ ਭੀੜ ਦਾ, ਉਸ ਤੋਂ ਬਾਅਦ ਹੀ ਇਹ ਧਮਾਕਾ ਹੋਇਆ ਹੈ। ਅੱਗੇ ਵਧਦੇ ਹਾਂ ਤਾਂ ਫਰੀਦਾਬਾਦ ਦੀ ਅਲਫਲਾਹ ਯੂਨੀਵਰਸਿਟੀ ਪਹੁੰਚੀ ਹੈ ਜਾਂਚ ਟੀਮ। ਯੂਨੀਵਰਸਿਟੀ ਦੇ ਅੰਦਰ ਦੱਸਦੀ ਕਿ ਕੁਝ ਵਿਦਿਆਰਥੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਿਕ ਕਰੀਬ ਦਸ ਦਿਨ ਤੱਕ ਅਲਫਲਾਹ ਯੂਨੀਵਰਸਿਟੀ ਦੇ ਵਿੱਚ ਧਾਰਕ ਸੀ ਧਮਾਕੇ ਵਾਲੀ ਪਾਰਕ ਕੀਤੀ ਹੋਈ ਸੀ, ਮਾਫ ਕਰੋ, ਧਮਾਕੇ ਵਾਲੀ ਆਈ ਟਵੰਟੀ ਇੱਕ ਕਾਰ ਔਰ ਦਸ ਦਿਨ ਤੱਕ ਪਾਰਕ ਕੀਤੀ ਹੋਈ ਸੀ, ਪਰ ਕਿਸੇ ਦੀ ਕਿਸੇ ਨੂੰ ਕਾਨੋ ਕਾਨ ਖਬਰ ਨਹੀਂ ਸੀ। ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਨੇ। ਹਾਲਾਂਕਿ ਅਲਫਲਾਹ ਯੂਨੀਵਰਸਿਟੀ ਦੇ ਵਿੱਚ ਹੁਣ ਜਾਂਚ ਜਾਂਚ ਕੀਤੀ ਜਾ ਰਹੀ ਹੈ, ਛਾਣਬੀਨ ਕੀਤੀ ਜਾ ਰਹੀ ਹੈ। ਜਾਣਕਾਰੀ ਕੁਝ ਇਹ ਵੀ ਮਿਲ ਰਹੀ ਹੈ ਕਿ ਦੋ ਜਣਿਆਂ ਨੂੰ ਯੂਨੀਵਰਸਿਟੀ ਦੇ ਵੱਲੋਂ ਹੀ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਹਾਲਾਂਕਿ ਇਸ ਦੀ ਪੁਸ਼ਟੀ ਅਜੇ ਨਹੀਂ ਕੀਤੀ ਜਾ ਸਕਦੀ, ਪਰ ਜੋ ਜਾਣਕਾਰੀ ਮਿਲ ਰਹੀ ਹੈ ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। ਦੇਖੋ, ਤਾਰ ਸਿੱਧੇ ਤੌਰ ਤੇ ਇੱਕ ਅਸੀਂ ਕਹਿ ਸਕਦੇ ਹਾਂ ਕਿ ਸਿਰਫ ਦਿੱਲੀ ਦੇ ਨਾਲ ਨਹੀਂ ਜੁੜ ਰਹੇ, ਤਾਰ ਸਿੱਧੇ ਜੁੜ ਰਹੇ ਨੇ ਹਰਿਆਣਾ ਦੇ ਨਾਲ ਔਰ ਜੰਮੂ Kashmir ਦੇ ਨਾਲ। ਤਾਂ ਤਿੰਨ ਸੂਬੇ ਤਾਂ ਇਸ ਵੇਲੇ ਪੂਰੇ ਅਲਰਟ ਤੇ ਨੇ ਔਰ ਲਗਾਤਾਰ ਉੱਥੇ ਕਾਰਵਾਈਆਂ ਚੱਲ ਰਹੀਆਂ ਨੇ, ਲਗਾਤਾਰ ਰੇਡਸ ਕੀਤੀਆਂ ਜਾ ਰਹੀਆਂ ਨੇ। ਪਰ ਦੂਜੇ ਪਾਸੇ ਹਾਈ ਅਲਰਟ ਪੂਰਾ ਉੱਤਰ ਭਾਰਤ ਨੂੰ ਕੀਤਾ ਹੋਇਆ ਹੈ। ਰੇਡ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਵੀ ਕੀਤੀਆਂ ਜਾ ਰਹੀਆਂ ਨੇ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ। ਐਸੇ ਵਿਚਕਾਰ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ, Delhi Blast ਤੇ ਅਲਫਲਾਹ ਯੂਨੀਵਰਸਿਟੀ ਦਾ ਬਿਆਨ ਸਾਹਮਣੇ ਆਇਆ ਹੈ। ਮੁਲਜ਼ਮ ਡਾਕਟਰਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ, ਯੂਨੀਵਰਸਿਟੀ ਦਾ ਇਹ ਕਹਿਣਾ ਹੈ। ਅਸੀਂ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਸਟੋਰ ਨਹੀਂ ਕਰਦੇ, ਜਾਂਚ ਏਜੰਸੀਆਂ ਨੂੰ ਪੂਰਾ ਸਹਿਯੋਗ ਕਰਾਂਗੇ, ਇਹ ਵੀ ਉਹਨਾਂ ਨੇ ਕਿਹਾ ਹੈ। ਲੋਕਾਂ ਤੇ ਵਿਦਿਆਰਥੀਆਂ ਲੋਕ ਅਤੇ ਵਿਦਿਆਰਥੀ ਜਿਹੜੇ ਨੇ ਅਫਵਾਹਾਂ ਤੇ ਧਿਆਨ ਨਾ ਦੇਣ, ਤਾਂ ਯੂਨੀਵਰਸਿਟੀ ਆਪਣੇ ਪੱਧਰ ਤੇ ਇਹ ਬਿਆਨ ਦਿੰਦੀ ਹੋਈ ਨਜ਼ਰ ਆਈ ਹੈ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡਾ ਉਹਨਾਂ ਦੇ ਨਾਲ ਸਿਰਫ ਜੋ ਕੰਮ ਕਰਦੇ ਸੀ ਯੂਨੀਵਰਸਿਟੀ ਦੇ ਵਿੱਚ, ਉਸ ਤੋਂ ਇਲਾਵਾ ਕੋਈ ਵੀ ਸੰਬੰਧ ਉਹਨਾਂ ਮੁਲਜ਼ਮ ਡਾਕਟਰਾਂ ਦੇ ਨਾਲ ਨਹੀਂ ਹੈ। ਇਹ ਸਾਫ਼ ਤੌਰ ਤੇ ਯੂਨੀਵਰਸਿਟੀ ਦਾ ਬਿਆਨ ਹੈ। ਅੱਗੇ ਵਧਾਂਗੇ ਤਾਂ Delhi Blast ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। NIA ਦੇ ਵੱਲੋਂ ਦੱਸੀ ਕਿ ਚੰਡੀਗੜ੍ਹ ਅਤੇ ਪੰਜਾਬ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਸੋਰਸਿਸ ਦੇ ਹਵਾਲੇ ਤੋਂ ਅਹਿਮ ਖਬਰ ਹੈ, ਚੰਡੀਗੜ੍ਹ ਪੰਜਾਬ ਬਾਰਡਰ ਦੇ ਨੇੜਲੇ ਇਲਾਕਿਆਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ। ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਨੂੰ ਦੱਸੀਏ ਕਿ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਯਾਨੀ ਕਿ ਲਗਾਤਾਰ ਇਸ ਨੂੰ ਲੈ ਕੇ ਜੋ ਬਲਾਸਟ ਹੋਇਆ ਹੈ ਤਾਂ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਅਣਗਹਿਲੀ ਜਿਹੜੀ ਹੈ ਉਹ ਵਰਤੀ ਨਹੀਂ ਜਾ ਰਹੀ। ਵੱਡੇ ਪੱਧਰ ਤੇ ਇਨਵੈਸਟੀਗੇਸ਼ਨ, ਖਾਸ ਤੌਰ ਤੇ ਰੇਡ ਜਿਹੜੀਆਂ ਨੇ ਉਹ ਮਾਰੀਆਂ ਜਾ ਰਹੀਆਂ ਨੇ ਤਾਂ ਕਿ ਜੇਕਰ ਕੋਈ ਹੋਰ ਅਜਿਹਾ ਮਾੜਾ ਅਨਸਰ ਜਿਹੜਾ ਹੈ ਐਕਟਿਵ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਵਿਸਫੋਟਕ ਕਿਸੇ ਥਾਂ ਤੇ ਅਜੇ ਵੀ ਇਸ ਦੇ ਨਾਲ, ਇਸ ਚੇਨ ਦੇ ਨਾਲ ਸੰਬੰਧਿਤ ਲੁਕੋਇਆ ਹੈ ਜਾਂ ਕੁਝ ਵੀ ਅਜਿਹੀ ਕੋਈ ਜਿਹੜੀ ਹੈ ਉਹ ਮਾੜੀ ਘਟਨਾ ਨੂੰ ਅੰਜਾਮ ਦੇਣ ਦੀ ਸਾਜ਼ਿਸ਼ ਹੈ ਤਾਂ ਉਸ ਦਾ ਪਰਦਾਫਾਸ਼ ਹੋ ਸਕੇ। ਤਾਂ ਪੰਜਾਬ ਦੇ ਵਿੱਚ ਰੇਡ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਸੋਰਸਸ ਦੇ ਹਵਾਲੇ ਤੋਂ ਜਾਣਕਾਰੀ ਹੈ। ਤਾਂ ਫਰੀਦਾਬਾਦ ਦੀ ਅਲਫਲਾਹ ਯੂਨੀਵਰਸਿਟੀ ਦੇ ਵਿੱਚ ਜਾਂਚ ਤੇਜ਼ ਹੋਈ ਹੈ। ਇੱਕ ਤੋਂ ਬਾਅਦ ਇੱਕ ਦੱਸਦੇ ਕਿ ਟੀਮਾਂ ਕਈ ਯੂਨੀਵਰਸਿਟੀ ਦੇ ਵਿੱਚ ਜਾਂਚ ਕਰਨ ਦੇ ਲਈ ਪਹੁੰਚ ਰਹੀਆਂ ਨੇ ਔਰ ਕੀ ਕੁਝ ਤਸਵੀਰ ਹੈ ਮੌਕੇ ਦੀ, ਵੇਖਦੇ ਹਾਂ।
हरियाणा पुलिस का ट्रक जो है ये यहाँ से जाता हुआ तस्वीरों में आपको नजर आ रहा है और पीछे इसे ढक दिया गया है। आते वक्त जो पीछे का कवर था वो ढका हुआ नहीं था, पीछे के कवर को ढक दिया गया है। ऐसे में ये कहना मुश्किल है कि ये ट्रक क्या खाली ही यहाँ से निकला है। इससे पहले हमने आपको दिखाया कि यहाँ पर लगातार इन्वेस्टिगेटिंग टीम्स जो है, जांच एजेंसियों की जो टीम है वो पहुंचती जा रही है। अल फलाह यूनिवर्सिटी के बाहर इस वक्त हमारी मौजूदगी, जो कि एपी सेंटर बताया जा रहा है दिल्ली लाल किले ब्लास्ट का, और ये हरियाणा पुलिस का जो ट्रक यहाँ से जाते हुए बाहर निकलते हुए हमने आपको दिखाया। यहाँ पर गहमा गहमी तेज हो गई है क्योंकि एक के बाद एक यहाँ पर जांच एजेंसियों की टीमें पहुंच रही हैं। कैमरा पर्सन दिनेश नागर के साथ प्रियंका कांडपाल, न्यूज़ एटीन इंडिया, दिल्ली। और तस्वीरें आप देखिए, एक और टीम जो है वो अल फलाह यूनिवर्सिटी के अंदर जाती हुई, यहाँ पर देखिए शीशे चढ़ाए हुए हैं और ये एक और टीम है जहां पर जो अंदर फिलहाल यूनिवर्सिटी के जा रही है। और सिलसिलेवार तरीके से अगर बात करें तो ये छठी या सातवीं टीम है जो पहुंची है अंदर। लगातार एक के बाद एक इस तरीके की जो जांच एजेंसियों की टीम है वो यहाँ पर पहुंचती जा रही है। ये छठी या सातवीं गाड़ी है जिसमें टीम जो है वो बैठ कर आई है। स्पेशल सेल टीम जो है वो यहाँ पर पहुंची है। हरियाणा पुलिस की टीमें यहाँ पर मौजूद है और जाहिर तौर पर जैसे कि हम लगातार कह रहे हैं, ये एपी सेंटर है, ये यूनिवर्सिटी, सब कुछ यहाँ से शुरू हुआ है, हर किसी के तार यहाँ से जुड़े हुए हैं। ऐसे में जांच का काम अब तेजी से आगे बढ़ता जा रहा है, जहां पर एक के बाद एक जांच एजेंसियां जो है यूनिवर्सिटी में पहुंच रही हैं। कैमरा पर्सन दिनेश नागर के साथ प्रियंका कांडपाल, न्यूज़ एटीन इंडिया, दिल्ली।
ਤਾਂ ਤਾਰ ਜਿਹੜੇ ਨੇ ਵੱਖ-ਵੱਖ ਥਾਈਂ ਜੁੜਦੇ ਨਜ਼ਰ ਆ ਰਹੇ ਨੇ ਔਰ ਆਈ ਟਵੰਟੀ ਕਾਰ ਵੀ ਉਹ ਲੰਮਾ ਸਮਾਂ ਪਾਰਕਿੰਗ ਦੇ ਵਿੱਚ ਖੜੀ ਰਹੀ ਸੀ। ਤਾਂ ਆਈ ਟਵੰਟੀ ਕਾਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਉਸ ਨੂੰ ਵੇਚਣ ਵਾਲੇ ਰਾਇਲ ਕਾਰ ਜ਼ੋਨ ਦੇ ਮਾਲਕ ਅਮਿਤ ਪਟੇਲ ਵੀ ਕੈਮਰੇ ਦੇ ਸਾਹਮਣੇ ਆਏ ਨੇ ਅਤੇ ਆਪਣੀ ਸਫਾਈ ਪੇਸ਼ ਕੀਤੀ ਹੈ। ਐਕਸਕਲੂਸਿਵ ਗੱਲਬਾਤ ਕੀਤੀ ਗਈ ਹੈ।
देखिए, एक और टीम जो है वो अल-फलाह यूनिवर्सिटी के अंदर जाती हुई, यहाँ पर देखिए शीशे चढ़ाए हुए हैं और ये एक और टीम है जहां पर जो अंदर फिलहाल यूनिवर्सिटी के जा रही है। और सिलसिलेवार तरीके से अगर बात करें तो ये छठी या सातवीं टीम है जो पहुंची है अंदर। लगातार एक के बाद एक इस तरीके की जो जांच एजेंसियों की टीम है वो यहाँ पर पहुंचती जा रही है। ये छठी या सातवीं गाड़ी है जिसमें टीम जो है वो बैठ कर आई है। स्पेशल सेल टीम जो है वो यहाँ पर पहुंची है, हरियाणा पुलिस की टीमें यहाँ पर मौजूद है। और जाहिर तौर पर जैसे कि हम लगातार कह रहे हैं, ये एपिसेंटर है ये यूनिवर्सिटी, सब कुछ यहाँ से शुरू हुआ है, हर किसी के तार यहाँ से जुड़े हुए हैं। ऐसे में जांच का काम अब तेजी से आगे बढ़ता जा रहा है, जहां पर एक के बाद एक जांच एजेंसियां जो हैं यूनिवर्सिटी में पहुंच रही हैं। कैमरा पर्सन दिनेश नागर के साथ प्रियंका कांडपाल, न्यूज़ एटीन इंडिया, दिल्ली।